ਧਮਕੀ ਦੇ, ਤੂੰ ਧਮਕੀ ਦੇ, ਤੂੰ ਧਮਕੀ।
ਲੱਖ ਰੁਪਏ ਤਨਖਾਹ ਲੱਗਿਆ ਹੱਥ ਨੂੰ ਆਇਆ ਆਥੇ ਆਥੇ ਪ੍ਰਧਾਨ ਇੱਧਰ।
ਤੂੰ
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਸਵੀਰਾਂ ਬਰਨਾਲਾ ਦੇ ਸਰਕਾਰੀ ਹਸਪਤਾਲ ਦੀਆਂ ਨੇ, ਜਿੱਥੇ 5 ਫਰਵਰੀ 2024 ਯਾਨੀ ਕਿ ਬੀਤੀ ਦੇਰ ਰਾਤ ਇਲਾਜ ਕਰਵਾਉਣ ਆਏ ਲੋਕਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਐਨਾ ਹੀ ਨਹੀਂ, ਇਲਜ਼ਾਮ ਇਹ ਵੀ ਨੇ ਕਿ ਉਕਤ ਲੋਕਾਂ ਨੇ ਐਮਰਜੈਂਸੀ ਵਾਰਡ ਦੇ ਵਿੱਚ ਡਿਊਟੀ ਤੇ ਤੈਨਾਤ ਡਾਕਟਰ ਗਗਨਦੀਪ ਸਿੰਘ ਦੇ ਨਾਲ ਬਦਸਲੂਕੀ ਵੀ ਕੀਤੀ ਤੇ ਹੱਥੋਪਾਈ ਵੀ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਨੇ। ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਦੇ ਨਾਲ ਅਜਿਹੇ ਸਲੂਕ ਕੀਤੇ ਜਾਣ ਤੋਂ ਹਸਪਤਾਲ ਪ੍ਰਸ਼ਾਸਨ ਖਫਾ ਹੈ ਤੇ ਇਹੀ ਵਜ੍ਹਾ ਹੈ ਕਿ ਅੱਜ ਸਮੂਹ ਡਾਕਟਰਾਂ ਨੇ ਕੰਮ ਬੰਦ ਕਰਕੇ ਹੜਤਾਲ ਕੀਤੀ ਹੈ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਬਰਨਾਲਾ ਪੁਲਿਸ ਪ੍ਰਸ਼ਾਸਨ ਤੋਂ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਹਾਏ ਹਾਏ।
ਰਾਤ ਜੀ ਕਰੀਬ 10:30 ਦੇ ਅਰਾਊਂਡ ਪੇਸ਼ੈਂਟ ਐਮਰਜੈਂਸੀ ਦੇ ਵਿੱਚ ਪਹੁੰਚਿਆ। ਉਸ ਤੋਂ ਬਾਅਦ ਉਹਦੀ ਚੈੱਕਅਪ, ਮੁੱਢਲੇ ਚੈੱਕਅਪ ਤੋਂ ਬਾਅਦ ਉਹਦਾ ਇਲਾਜ ਚੱਲ ਰਿਹਾ ਸੀ, ਜਿਸ ਦੇ ਦੌਰਾਨ ਉਹਦੇ ਨਾਲ ਦੇ ਮਰੀਜ਼ ਉਹ ਪਹਿਲੇ ਇਨੀਸ਼ੀਅਲੀ ਥੋੜ੍ਹੇ ਅਗਰੈਸਿਵ ਹੋਣੇ ਸ਼ੁਰੂ ਹੋਏ। ਉਸ ਤੋਂ ਬਾਅਦ ਉਹਨਾਂ ਨੇ ਮੰਦਭਾਗੀ ਮੰਦੀ ਬੋਲੀ ਬੋਲਣੀ ਸਟਾਰਟ ਕਰੀ। ਇਲਾਜ ਦੇ ਦੌਰਾਨ ਜਦੋਂ ਇਨਵੈਸਟੀਗੇਸ਼ਨ ਦਾ ਟਾਈਮ ਆਇਆ ਕਿ ਇਨਵੈਸਟੀਗੇਸ਼ਨ ਕਰਾਈ ਜਾਏ ਪੇਸ਼ੈਂਟ ਦੀ, ਤੇ ਉਹਨਾਂ ਨੇ ਮੇਰੇ ਤਰਫ ਥੋੜ੍ਹਾ ਅਗਰੈਸਿਵਿਟੀ ਦਾ ਐਟੀਟਿਊਡ ਥੋੜ੍ਹਾ ਜ਼ਿਆਦਾ ਵਧਾਇਆ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰੀ ਐਂਡ ਡਰਾਉਣਾ ਧਮਕਾਉਣਾ, ਉਸ ਤੋਂ ਬਾਅਦ ਘਰਦਿਆਂ ਨੂੰ ਡਰਾਉਣਾ ਧਮਕਾਉਣਾ। ਪਰਸਨਲੀ ਹਾਂਜੀ, ਮੇਰੇ ਘਰ ਦੇ ਬਾਹਰ ਮੈਨੂੰ ਘਰੇ ਨਾ ਵੜਨ ਦੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਮੈਂ ਉਸ ਦੌਰਾਨ PCR ਨੂੰ ਕਾਲ ਕਰਿਆ ਕਿ ਮੈਨੂੰ ਸਹਾਇਤਾ ਚਾਹੀਦੀ ਹੈ, because ਮੈਨੂੰ ਕਮਰੇ ਦੇ ਅੰਦਰ ਘੇਰ ਲਿਆ ਗਿਆ, ਤੇ ਸਟਾਫ ਨੇ ਮੈਨੂੰ ਉਸ ਤੋਂ ਬਾਹਰ ਕਢਵਾਇਆ ਐਂਡ ਫਿਰ ਉਸ ਤੋਂ ਬਾਅਦ ਗਾਲੀਆਂ ਦਿੰਦੇ ਹੋਏ ਤੇ ਆਪਣਾ ਧਮਕੀਆਂ ਦਿੰਦੇ ਹੋਏ ਉਹ ਇੱਥੋਂ ਐਮਰਜੈਂਸੀ ਦੇ ਵਿੱਚੋਂ ਚਲੇ ਗਏ। ਇਹ ਜਸਟਿਸ ਦੀ ਡਿਮਾਂਡ ਹੈ ਜੀ, ਜਦ ਤੱਕ ਜਸਟਿਸ ਨਹੀਂ ਸਾਨੂੰ ਮਿਲਦਾ ਉਦ ਤੱਕ ਅਸੀਂ ਆਪਣਾ ਸਟਰਗਲ ਕੰਟੀਨਿਊ ਰੱਖਾਂਗੇ।
ਇਹ ਕੱਲ੍ਹ ਰਾਤ ਦੀ ਗੱਲ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਡਾਕਟਰ ਗਗਨ ਸੀਗੇ ਐਮਰਜੈਂਸੀ ਡਿਊਟੀ ਤੇ। ਰਾਤ ਨੂੰ 10:30 10:45 ਵਜੇ ਕੋਈ ਪੇਸ਼ੈਂਟ ਆਇਆ, ਉਹਦੇ ਰਿਲੇਟਿਵਸ ਨੇ ਡਾਕਟਰ ਸਾਹਿਬ ਨਾਲ ਬਹੁਤ ਗਲਤ ਬਿਹੇਵ ਕੀਤਾ, ਉਹਨਾਂ ਨੂੰ ਮੈਨ ਹੈਂਡਲਿੰਗ ਕੀਤੀ, ਹੱਥੋਂ ਪਾਈ ਕੀਤੀ ਔਰ ਧਮਕੀਆਂ ਦਿੱਤੀਆਂ ਤੇ ਬਹੁਤ ਹੀ ਬੈਡ ਬਿਹੇਵੀਅਰ ਸੀ ਉਹਨਾਂ ਦਾ। ਉਸ ਦੇ ਪ੍ਰੋਟੈਸਟ ਦੇ ਵਿੱਚ ਹੀ ਸਾਡੇ ਸਾਰੇ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਉਹ ਕਾਰਵਾਈ ਦੀ ਮੰਗ ਕਰ ਰਹੇ, ਉਹਨਾਂ ਦੋਸ਼ੀਆਂ ਤੇ ਜ਼ਰੂਰੀ ਕਾਰਵਾਈ ਕੀਤੀ ਜਾਵੇ। ਨੈਚੁਰਲੀ ਫਿਰ ਇੰਨੇ ਇਨਸਿਕਿਉਰ ਐਨਵਾਇਰਮੈਂਟ 'ਤੇ ਡਾਕਟਰਾਂ ਵਾਸਤੇ ਕੰਮ ਕਰਨਾ ਬੜਾ ਔਖਾ ਹੈ ਤੇ ਇਹ ਤਾਂ ਉਹਨਾਂ ਦੀ ਮਜਬੂਰੀ ਹੈ ਕਿ ਉਹ ਉੱਥੇ ਬੈਠੇ ਨੇ, ਮਰੀਜ਼ਾਂ ਦੀ ਤਕਲੀਫ ਨੂੰ ਵੀ ਸਮਝਦੇ ਨੇ, ਪਰ ਉਹ ਇਸ 'ਚੋਂ ਬੇਬਸੀ ਉਹਨਾਂ ਦੀ ਕਿ ਜਦੋਂ ਤੱਕ ਉਹਨਾਂ ਨੂੰ ਸਿਕਿਉਰ ਐਨਵਾਇਰਮੈਂਟ ਨਹੀਂ ਮਿਲਦਾ ਤਾਂ ਉਹਨਾਂ ਵਾਸਤੇ ਕੰਮ ਕਰਨਾ ਮੁਸ਼ਕਲ ਹੈ। ਅਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਅਪਰੋਚ ਕੀਤਾ ਸਵੇਰੇ ਤੇ ਉਹਨਾਂ ਨੇ ਅਸ਼ੋਰੈਂਸ ਦਿੱਤੀ ਕਿ ਡੈਫੀਨਿਟਲੀ ਕਾਰਵਾਈ ਹੋਏਗੀ ਤੇ ਦੋਸ਼ੀਆਂ ਦੀ ਕਾਰਵਾਈ ਹੋਵੇ ਤੇ ਸਾਡੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ।
ਉਹ ਮਰੀਜ਼ ਦੇ ਨਾਲ ਆਏ ਸੀਗੇ, ਉਹਨਾਂ ਵੱਲੋਂ ਡਾਕਟਰ ਸਾਹਿਬ ਨਾਲ ਹੱਥਾਪਾਈ ਵੀ ਕੀਤੀ ਗਈ। ਈਵਨ ਉਹਨਾਂ ਨੇ ਡਾਕਟਰ ਸਾਹਿਬ ਨੂੰ ਵਰਬਲੀ ਵੀ ਬਹੁਤ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਡੇ ਘਰ ਨੂੰ ਅੱਗ ਲਗਾ ਦਾਂਗੇ, ਤੁਸੀਂ ਸਾਨੂੰ ਬਾਹਰ ਮਿਲਿਓ, ਅਸੀਂ ਇੱਦਾਂ ਕਰਾਂਗੇ।
ਮਤਲਬ ਜੋ ਕਿ ਇੱਕ ਬਹੁਤ ਹੀ ਗਲਤ ਘਟਨਾ ਹੈਗੀ ਹੈਗੀ। ਇਹਦੇ ਨਾਲ ਸਾਰਿਆਂ ਦਾ ਮਨੋਬਲ ਗਿਰਦਾ ਗਾ ਕਿ ਹਾਂ, ਆਪਾਂ ਇੱਥੇ ਸੇਵਾਵਾਂ ਦੇ ਰਹੇ ਹਾਂ। ਇਦਾਂ ਦੇ ਮਾਹੌਲ ਦੇ ਵਿੱਚ ਕੰਮ ਕਰਨਾ ਪੋਸੀਬਲ ਨਹੀਂ ਹੈ। ਅੱਜ ਦੇ ਲਈ ਸਿਰਫ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਹੀ ਸਰਵਿਸਿਜ਼ ਬੰਦ ਰਹੀਆਂ। ਕੱਲ ਤੋਂ ਅਸੀਂ ਸਾਰਾ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਹੋਰ ਹਸਪੀਟਲ ਨੇ, ਤਪਾ, ਧਨੌਲਾ, ਭਦੌੜ ਵਗੈਰਾ, ਸਾਰੇ ਹਸਪੀਟਲ ਦੇ ਵਿੱਚ ਓਪੀਡੀ ਸਰਵਿਸਿਜ਼ ਬੰਦ ਕਰਾਂਗੇ। ਸਾਡੇ ਵੱਲੋਂ ਰਾਤ ਨੂੰ ਉਸੇ ਟਾਈਮ ਹੀ ਪੁਲਿਸ ਆਫਿਸ ਦਫ਼ਤਰ ਦੇ ਵਿੱਚ ਭੇਜਿਆ ਗਿਆ ਸੀਗਾ ਰੁਕਾ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸੇ ਕਰਕੇ ਹੀ ਸਾਨੂੰ ਇੱਥੇ ਬੈਠਣਾ ਪਿਆ ਹੈਗਾ।
ਉੱਥੇ ਹੀ ਮਾਮਲਾ ਧਿਆਨ ਵਿੱਚ ਆਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਡਾਕਟਰ ਦੇ ਬਿਆਨ ਦੇ ਆਧਾਰ ਤੇ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਰਾਤ ਕਰੀਬ ਨਾ 1:30 ਵਜੇ ਦੇ ਕਰੀਬ ਸਾਨੂੰ ਰੁਕਾ, ਡਾਕਟਰੀ ਰੁਕਾ ਮਸੂਲ ਹੋਇਆ ਸੀ ਸਿਵਲ ਹਸਪੀਟਲ ਤੋਂ, ਡਾਕਟਰ ਗਗਨਦੀਪ ਜੀ ਨਾਲ ਕੋਈ ਹੱਥੋਂ ਪਾਈ ਕਰਨ ਸੰਬੰਧੀ। ਅੱਜ ਉਹਦੇ ਖਿਲਾਫ ਬਣਦੀ ਕਾਰਵਾਈ ਡਾਕਟਰ ਗਗਨਦੀਪ ਪੰਧੇਰ ਜੀ ਦਾ ਬਿਆਨ ਲਿਖ ਕੇ FIR number 36 ਬਣਦੀਆਂ ਸੈਕਸ਼ਨਾਂ ਦਾ ਇਹ ਦਰਜ ਕਰਤੀ ਹੈ। ਦੋਸ਼ੀਆਂ ਦੀ ਭਾਲ ਜਾਰੀ ਆ। ਦੋਸ਼ੀ ਰੋਹਿਤ ਕੁਮਾਰ, ਇੱਕ ਭਾਣ ਚੰਦ, ਇੱਕ ਨਾਮਾਲੂਮ ਵਿਅਕਤੀ ਹੈ। ਤਿੰਨ ਦੋਸ਼ੀਆਂ ਖਿਲਾਫ FIR ਦਰਜ ਕਰਤੀ, ਭਾਲ ਜਾਰੀ ਹੈ, ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਦੂਜੇ ਪਾਸੇ ਡਾਕਟਰਾਂ ਦੇ ਇਸ ਹੜਤਾਲ ਦੇ ਕਾਰਨ ਮਰੀਜ਼ਾਂ ਨੂੰ ਖਾਸੇ ਖੱਜਲ ਖਰਾਬ ਹੋਣਾ ਪਿਆ। ਹਾਲਾਤ ਇਹ ਬਣ ਗਏ ਕਿ ਐਮਰਜੈਂਸੀ ਵਿੱਚ ਇਲਾਜ ਕਰਵਾਉਣ ਆਏ ਮਰੀਜ਼ਾਂ ਦੇ ਪਰਿਵਾਰਾਂ ਦੀ ਡਾਕਟਰਾਂ ਨਾਲ ਤੂੰ ਤੂੰ ਮੈਂ ਮੈਂ ਵੀ ਹੋਈ।
ਮੈਂ ਕਿਹਾ ਇੱਕ ਬੰਦਾ ਹੈਂਡਲ ਨਹੀਂ ਕਰ ਸਕਦਾ ਐਮਰਜੈਂਸੀ ਵਾਲਾ?
ਜਿਹੜੀ ਆ ਹੈ, ਇਹ ਤਾਂ ਐਮਰਜੈਂਸੀ ਹੈ।
ਤੁਸੀਂ ਸਾਨੂੰ ਸਾਡਾ ਮਰੀਜ਼ਾਂ ਦਾ ਕੀ ਕਸੂਰ ਆ?
ਸਾਡਾ ਕੀ ਕਸੂਰ ਹੈ? ਸਾਡੇ
ਤੁਹਾਡੀ ਦੇਖੋ FIR ਕੱਟੀ ਗਈ, ਕਾਰਵਾਈ ਕੌਣ ਕੱਟੀ? FIR sir ਕੱਟੀ ਗਈ ਹੈ ਤੁਹਾਡੀ।
ਹੌਲੀ ਪਰ ਆ ਹੌਲੀ।
ਨਹੀਂ ਨਹੀਂ, ਤਾਂ ਕਹਿੰਦੇ ਜੀ ਹੁਣ ਸਾਡਾ ਮਰੀਜ਼ ਇੰਨਾ ਬੀਪੀ ਨੂੰ ਮਰ ਗਿਆ ਜੀ।
ਤੇਰੇ ਉੱਚੀ ਬੋਲਣਾ ਕੁਝ ਨਹੀਂ ਹੋਣਾ।
ਬੀਪੀ ਕਿੱਥੇ ਆ ਬਾਈ?
ਹੌਲੀ ਬੋਲ।
150
ਸਮਝਿਆ? ਤੇਰਾ ਕਿਸੇ ਨਾਲ ਇਲਾਜ ਨਹੀਂ ਕਰਨਾ ਇੱਥੇ ਜੇ ਕਰੇਗਾ।
ਹਸਪਤਾਲ ਆਏ ਲੋਕਾਂ ਦਾ ਕਹਿਣਾ ਹੈ ਕਿ ਡਾਕਟਰਾਂ ਨਾਲ ਕੀਤਾ ਗਿਆ ਦੁਰਵਿਵਹਾਰ ਨਿੰਦਣਯੋਗ ਹੈ, ਲੇਕਿਨ ਇਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਦੂਜੇ ਮਰੀਜ਼ਾਂ ਦੀ ਖੱਜਲ ਖੁਆਰੀ ਕਰਨਾ ਵੀ ਸਹੀ ਗੱਲ ਨਹੀਂ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਰਾਤ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਸਾਹਿਬ ਨਾਲ ਕੋਈ ਹੱਥੋਂ ਪਾਈ ਹੋਈ ਹੈ ਜੀ। ਐਮਰਜੈਂਸੀ ਦੇ ਵਿੱਚ ਬਦਸਲੂਕੀ ਕੀਤੀ ਆ, ਬਹੁਤ ਨਿੰਦਣਯੋਗ ਆ, ਕਿਉਂਕਿ ਡਾਕਟਰ ਦੇ ਉੱਤੇ ਜੇ ਹੱਥ ਚੱਕ ਲਿਆ, ਇਹ ਰੱਬ ਆ ਡਾਕਟਰ, ਇਹ ਉੱਪਰ ਕੋਈ ਨਹੀਂ ਹੈਗਾ। ਪਰ ਹੁਣ ਉਹ ਦੋ ਬੰਦਿਆਂ ਦੀ ਗਲਤੀ ਨਾਲ ਅੱਜ ਹਜ਼ਾਰਾਂ ਲੋਕ ਪਰੇਸ਼ਾਨ ਹੋ ਰਹੇ ਆ। ਕਿਉਂਕਿ ਡਾਕਟਰ ਸਾਹਿਬ ਇੱਕ ਇਹੋ ਜਿਹੀ ਚੀਜ਼ ਆ ਕਿ ਭਗਵਾਨ ਦਾ ਰੂਪ ਆ ਜਿਹੜੇ। ਹੁਣ ਡਾਕਟਰ ਸਾਹਿਬ ਸਾਰੇ ਹੜਤਾਲ ਤੇ ਬੈਠੇ ਆ, ਉਹਨਾਂ ਤੇ ਕੋਈ ਹਜੇ ਤੱਕ ਕਾਰਵਾਈ ਨਹੀਂ ਹੋਈ ਵੀ ਮਰੀਜ਼ ਪਰੇਸ਼ਾਨ ਹੋ ਰਹੇ ਹੈਗੇ।